ਲਓ ਜੀ, ਨਹੀਂ ਮੰਨਦੇ ਨਜ਼ਰ ਆ ਰਹੇ Harjinder Singh Dhami ਆਪਣੇ ਅਸਤੀਫੇ ਵਾਪਸੀ ਨੂੰ। ਵੱਖ-ਵੱਖ ਲੋਕਾਂ ਦੇ ਵੱਲੋਂ, ਆਗੂਆਂ ਦੇ ਵੱਲੋਂ, ਨੇਤਾਵਾਂ ਦੇ ਵੱਲੋਂ ਕੋਸ਼ਿਸ਼ਾਂ ਕਰ ਲਈਆਂ ਗਈਆਂ, ਪਰ Harjinder Singh Dhami ਉਸੇ ਗੱਲ ਦੇ ਉੱਪਰ ਅੜੇ ਪਏ ਨੇ। ਉਹ ਕਹਿੰਦੇ ਮੈਂ ਅਸਤੀਫਾ ਵਾਪਸ ਨਹੀਂ ਲੈਂਦਾ। ਹੁਣ ਅਸਤੀਫਾ ਵਾਪਸ ਨਾ ਲੈਣ ਦੇ ਪਿੱਛੇ ਵਜ੍ਹਾਵਾਂ ਜਿਹੜੀਆਂ ਨੇ ਉਹ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਨੇ, ਤੇ ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ ਇਹ ਵੀ ਗੱਲ ਹੁਣ ਪ੍ਰਚਾਰੀ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੇ ਇਸ ਤਰੀਕੇ ਦੇ ਨਾਲ ਪ੍ਰਭਾਵ ਦੀ ਗੱਲ ਕਹੀ ਗਈ, ਉਹ ਪ੍ਰਭਾਵ ਭਾਵੇਂ ਗੱਲ ਕਰ ਲਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ Giani Raghubir Singh ਹੋਰਾਂ ਦੇ ਵੱਲੋਂ ਇੱਕ ਪਾਈ ਗਈ ਪੋਸਟ ਦੇ ਜ਼ਰੀਏ ਪਾਇਆ ਗਿਆ, ਇਹ ਸਾਰੀਆਂ ਚੀਜ਼ਾਂ ਚਰਚਾ ਦਾ ਵਿਸ਼ਾ ਨੇ। ਪਰ ਅੱਜ Harjinder Singh Dhami ਹੋਰਾਂ ਦੇ ਵੱਲੋਂ ਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਇਆ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਉਹਨਾਂ ਦੇ ਵੱਲੋਂ ਜਾਇਆ ਗਿਆ ਤੇ ਨਾਲ ਦੀ ਨਾਲ ਸਿੰਘ ਸਾਹਿਬ Giani Raghubir Singh ਹੋਰਾਂ ਦੇ ਨਾਲ ਵੀ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਸ ਮੁਲਾਕਾਤ ਨੂੰ ਉਹਨਾਂ ਦੇ ਵੱਲੋਂ ਆਮ ਹੀ ਕਰਾਰ ਦਿੱਤਾ ਗਿਆ ਕਿ ਭਾਈ ਆਮ ਤੌਰ ਦੇ ਉੱਪਰ ਹੀ ਜਿਵੇਂ ਮੁਲਾਕਾਤ ਕਰਨ ਦੇ ਲਈ ਕੋਈ ਆਉਂਦਾ ਹੈ ਉਸੇ ਤਰੀਕੇ ਦੇ ਨਾਲ ਮੈਂ ਆਇਆ, ਪਰ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਇੱਕ ਕਹਿ ਲਈਏ ਕਿ ਦੱਬੇ ਜੇ ਬੁੱਲਾਂ ਦੇ ਵਿੱਚ ਕੁਝ ਕੁ ਬਿਆਨ ਦਿੱਤੇ ਗਏ ਨੇ। ਉਹਨਾਂ ਬਿਆਨਾਂ ਦੇ ਕੀ ਮਤਲਬ ਨੇ, ਕੀ ਮਾਇਨੇ ਨੇ, ਇਹ ਆਪਾਂ ਸਾਂਝਾ ਕਰਾਂਗੇ, ਇਸ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਸਭ ਤੋਂ ਪਹਿਲਾਂ Harjinder Singh Dhami ਹੋਰਾਂ ਦੇ ਵੱਲੋਂ ਸਿੰਘ ਸਾਹਿਬ Giani Raghubir Singh ਹੋਰਾਂ ਦੇ ਨਾਲ ਕੀਤੀ ਗਈ ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ ਗਿਆ, ਉਹ ਪਹਿਲਾਂ ਬਿਆਨ ਤੁਹਾਡੇ ਮੱਦੇਨਜ਼ਰ ਕਰ ਦਿੰਦੇ ਹਾਂ।
ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਜੀ,
ਪਰ ਸਿੱਖ ਕੌਮ ਇੰਤਜ਼ਾਰ
ਗਿਆਨੀ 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 ਗਿਆਨੀ
ਸਿੰਘ ਸਾਹਿਬ, ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ
ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਉਹ ਗੱਲ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ।
ਪ੍ਰਧਾਨ ਸਾਹਿਬ, ਜਿਹੜਾ ਅਸਤੀਫੇ ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ
ਇਹ ਹੁਣ ਵਰਕਿੰਗ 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 ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ ਆ।
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫੇਰ ਉਹਨਾਂ ਹਾਲਾਤਾਂ ਦੇ ਵਿੱਚ
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਆ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ Giani Raghubir Singh ਵੀ ਪਹੁੰਚੇ।
ਫੋਟੋ ਕਰਨੀ ਯਾਰ ਜਸਕਰਨ, ਫੋਟੋ ਕਰਨੀ ਹੈ
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਸੀ ਭਾਈ, ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ SGPC ਦੀ ਕੀ ਕਰਨਾ ਉੱਥੇ।
ਪਰ ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ,
ਯਾਰ ਯਾਰ ਨਾ ਬਸ ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ।
ਗੱਲ ਆ ਰਹੀ ਹੈ ਜੀ ਜੋ।
ਲਓ ਜੀ, ਇਹ ਸੀ Harjinder Singh Dhami ਹੋਰਾਂ ਦਾ ਉਹ ਬਿਆਨ ਜਿਸ ਦੀਆਂ ਲਗਾਤਾਰਤਾ ਦੇ ਵਿੱਚ ਵੇਟਿੰਗਾਂ ਸੀ, ਇੰਤਜ਼ਾਰ ਸੀ, ਜਾਂ ਫਿਰ ਕਹਿ ਲਈਏ ਇਸ ਬਿਆਨ ਦੇ ਬਾਰੇ ਲੋਕ ਜਾਣਨਾ ਚਾਹੁੰਦੇ ਸੀ ਕਿ Harjinder Singh Dhami ਹੋਰਾਂ ਦੇ ਮਨ ਦੇ ਵਿੱਚ ਕੀ ਵਲਵਲੇ ਨੇ। ਵਲਵਲਿਆਂ ਦੀ ਗੱਲ ਮੈਂ ਤਾਂ ਕਰਕੇ ਕਰ ਰਿਹਾ ਕਿਉਂਕਿ ਸਿੰਘ ਸਾਹਿਬ ਗਿਆਨੀ Raghubir Singh ਹੋਰਾਂ ਦੇ ਵੱਲੋਂ ਵੀ ਗ੍ਰਹਿ ਵਿਖੇ ਉਹਨਾਂ ਦੇ ਜਾਇਆ ਗਿਆ ਹੁਸ਼ਿਆਰਪੁਰ ਵਿਖੇ ਤੇ ਉਹਨਾਂ ਨੂੰ ਜਿੱਥੇ ਵਧਾਈਆਂ ਦਿੱਤੀਆਂ ਉਹਨਾਂ ਦੇ ਪੋਤਰੇ ਦੀਆਂ, ਨਾਲ ਦੀ ਨਾਲ ਇਹ ਵੀ ਅਪੀਲ ਕੀਤੀ ਸੀ ਕਿ ਭਾਈ ਤੁਹਾਡੇ ਵੱਲੋਂ SGPC ਦੀ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਵਾਪਸੀ ਕੀਤੀ ਜਾਵੇ, ਉਸ ਅਹੁਦੇ ਦੇ ਉੱਪਰ ਤੁਹਾਡੇ ਵੱਲੋਂ ਆ ਕੇ ਕਾਰਵਾਈਆਂ ਕੀਤੀਆਂ ਜਾਣ। ਨਾਲ ਦੀ ਨਾਲ ਉੱਥੇ ਜਿਹੜੀ ਆ ਕਮੇਟੀ ਹੈ SGPC ਦੇ ਮੈਂਬਰ ਨੇ ਉਹਨਾਂ ਦੇ ਵੱਲੋਂ ਵੀ ਜਾਇਆ ਗਿਆ। ਸ਼੍ਰੋਮਣੀ Akali dal ਦੇ ਇੱਕ ਵਫਦ ਦੇ ਵੱਲੋਂ ਵੀ ਪਹੁੰਚ ਕੀਤੀ ਗਈ ਸੀ। ਬਿਕਰਮ ਸਿੰਘ ਮਜੀਠੀਆ ਜਿਹੜੇ ਸ਼੍ਰੋਮਣੀ Akali dal ਦੇ ਵੱਡੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਜਾਇਆ ਗਿਆ, ਪਰ Harjinder Singh Dhami ਹੋਰਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਲੱਤ ਨਹੀਂ ਲਈ ਗਈ। ਉਹ ਕਹਿੰਦੇ ਕਿ ਭਾਈ ਮੈਂ ਆਪਣੇ ਅਸਤੀਫੇ ਦੇ ਉੱਪਰ ਬਰਕਰਾਰ ਹਾਂ। ਇਸ ਤਰੀਕੇ ਦੇ ਨਾਲ Harjinder Singh Dhami ਹੋਰਾਂ ਦਾ ਦਿੱਤਾ ਗਿਆ ਅਸਤੀਫਾ ਜਿਹੜਾ ਉਹ ਜਿੱਥੇ ਵੱਖ-ਵੱਖ ਆਗੂਆਂ ਦੇ ਵੱਲੋਂ ਵੱਖ-ਵੱਖ ਆ ਜਿਹੜੀਆਂ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਦੇ ਵੱਲੋਂ ਜਿੱਥੇ ਇਸ ਅਸਤੀਫੇ ਦੇ ਬਾਰੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ Harjinder Singh Dhami ਹੋਰਾਂ ਦਾ ਦਿੱਤਾ ਅਸਤੀਫਾ ਸ਼੍ਰੋਮਣੀ Akali dal ਦੇ ਲਈ ਵੀ ਵੱਡੀਆਂ ਅਟਕਲਾਂ, ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ ਖੜਾ ਕਰਦਾ ਨਜ਼ਰ ਆ ਰਿਹਾ ਹੈ। ਇਹ ਕਿਉਂ ਕਹਿ ਰਹੇ ਆ? ਕਿਉਂਕਿ Harjinder Singh Dhami ਹੋਰਾਂ ਦੇ ਉੱਪਰ ਕਹਿੰਦੇ ਪ੍ਰਭਾਵ ਜਿਹੜਾ ਸ਼੍ਰੋਮਣੀ Akali dal ਦਾ ਪੈਂਦਾ ਜਾ ਰਿਹਾ ਸੀ, ਜਿਹਦੇ ਬਾਰੇ ਲਗਾਤਾਰਤਾ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਖਬਰਾਂ ਨਸ਼ਰ ਹੋ ਰਹੀਆਂ ਸੀ। ਉਹ ਭਾਵੇਂ ਵੱਖ-ਵੱਖ ਤਰੀਕੇ ਦੇ ਆਗੂਆਂ ਦੇ ਵੱਲੋਂ ਉਹਨਾਂ ਤੱਕ ਪਹੁੰਚ ਕਰਨੀ ਹੋਵੇ ਕਿ ਭਾਈ ਤੁਹਾਡੇ ਵੱਲੋਂ ਅਸਤੀਫਾ ਨਾ ਦਿੱਤਾ ਜਾਵੇ ਤਾਂ ਚੰਗਾ ਹੈ, ਜਾਂ ਫਿਰ ਗੱਲ ਕਰ ਲਈਏ ਕਿ ਵਾਰ-ਵਾਰ Harjinder Singh Dhami ਹੋਰਾਂ ਤੋਂ ਕਦੇ ਕੋਈ ਮਤਾ ਪਵਾ ਲੈਣਾ, ਕਦੇ ਉਸ ਮਤੇ ਨੂੰ ਵਾਪਸ ਕਰਵਾ ਲੈਣਾ। ਮੈਂ ਗੱਲ ਕਰ ਰਿਹਾ ਨਰੈਣ ਸਿੰਘ ਚੌੜਾ ਹੋਰਾਂ ਦੇ ਬਾਰੇ ਪਾਏ ਗਏ ਮਤੇ ਦੇ ਬਾਰੇ। ਉਸ ਤੋਂ ਬਾਅਦ Harjinder Singh Dhami ਹੋਰਾਂ ਦੇ ਮਨ ਦੇ ਵਿੱਚ ਉਸ ਤਰੀਕੇ ਦੇ ਨਾਲ ਕਾਰਵਾਈਆਂ ਕਰਨ ਦੀ ਦੁਚਿੱਤੀ ਜਿਹੜੀ ਆ ਉਹ ਬਣੀ ਪਈ ਸੀ। ਲਗਾਤਾਰਤਾ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਅਜਿਹੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਗਈਆਂ, ਮਹਿਸੂਸ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਕਿ ਇਹ ਗਲਤ ਹੋ ਗਈਆਂ ਨੇ, ਇਸੇ ਕਰਕੇ ਸ਼ਾਇਦ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਧੰਨਵਾਦ ਉਹਨਾਂ ਲੋਕਾਂ ਦਾ ਕੀਤਾ, ਉਹਨਾਂ ਨੇ ਧੰਨਵਾਦ ਤਮਾਮ ਉਹਨਾਂ ਮੁਖੀਆਂ ਦਾ ਕੀਤਾ, ਭਾਵੇਂ ਵੱਖ-ਵੱਖ ਜਥੇਬੰਦੀਆਂ ਦੇ ਮੁਖੀ ਨੇ, ਵੱਖ-ਵੱਖ ਨੇਤਾਗਣ ਨੇ, ਵੱਖ-ਵੱਖ ਕਹਿ ਲਈਏ ਹੋਰ ਆਗੂ ਨੇ, ਜਿਨ੍ਹਾਂ ਦੇ ਵੱਲੋਂ Harjinder Singh Dhami ਹੋਰਾਂ ਨੂੰ ਆਪਣੇ ਅਸਤੀਫੇ ਦੀ ਵਾਪਸੀ ਕਰਨ ਦੇ ਲਈ ਅਪੀਲ ਕੀਤੀ ਗਈ ਹੈ, ਰਿਕੁਐਸਟ ਕੀਤੀ ਗਈ ਹੈ। ਇਹ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਪਰ ਨਾਲ ਦੀ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਸਾਰੇ ਤਰੀਕਿਆਂ ਦੇ ਨਾਲ ਵੱਡੇ ਪੱਧਰ ਦੇ ਉੱਪਰ ਗੱਲ ਕਰ ਲਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਵੀ ਬਣੀਆਂ ਪਈਆਂ ਨੇ ਤੇ ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ Harjinder Singh Dhami ਹੋਰਾਂ ਦੇ ਇਸ ਅਸਤੀਫੇ ਦੇ ਵਿੱਚ ਵਾਪਸੀ ਨਾ ਕਰਨਾ ਵੱਡੇ ਸਵਾਲ ਵੀ ਜ਼ਰੂਰ ਖੜੇ ਕਰ ਰਿਹਾ ਤੇ ਨਾਲ ਦੀ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਵੱਡੇ ਸਵਾਲ ਇਹ ਵੀ ਪੈਦਾ ਕਰਦੀਆਂ ਨੇ ਕਿ ਹੁਣ Harjinder Singh Dhami ਹੋਰਾਂ ਨੇ ਤਾਂ ਅਸਤੀਫਾ ਦੇ ਕੇ ਵਾਪਸੀ ਨਾ ਕਰਨ ਦਾ ਫੈਸਲਾ ਜਿਹੜਾ ਕਰ ਲਿਆ ਤੇ ਉਹਨਾਂ ਦੀ ਵਾਪਸੀ ਨਾ ਕਰਨ ਦੀ ਜਿਹੜੀ ਗੱਲ ਹੈ ਕਿਤੇ ਨਾ ਕਿਤੇ ਸ਼੍ਰੋਮਣੀ Akali dal ਦੀਆਂ ਚਿੰਤਾਵਾਂ ਦੇ ਵਿੱਚ ਇਸ ਦੇ ਨਾਲ ਵਾਧਾ ਹੁੰਦਾ ਜ਼ਰੂਰ ਦਿਖਾਈ ਦੇ ਰਿਹਾ ਹੈ, ਕਿਉਂਕਿ ਸ਼੍ਰੋਮਣੀ Akali dal ਦੇ ਵੱਲੋਂ SGPC ਨੂੰ ਨਾਲ ਲੈ ਕੇ ਕਹਿੰਦੇ ਬਹੁਤ ਸਾਰੀਆਂ ਕਾਰਵਾਈਆਂ ਅਜਿਹੀਆਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਆਮ ਲੋਕਾਂ ਦੇ ਵਿੱਚ ਪ੍ਰਚਾਰੀਆਂ ਵੀ ਜਾਂਦੀਆਂ ਨੇ ਕਿ ਭਾਈ ਇਹ ਤਾਂ ਸ਼੍ਰੋਮਣੀ Akali dal ਦੇ ਵੱਲੋਂ ਪ੍ਰਭਾਵ ਪਾ ਕੇ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਨੇ। ਬਾਕੀ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਕੋਲੋਂ ਵੀ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜਾਣਨੀ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖਦੇ ਹੋ ਇਸ ਤਮਾਮ ਮਸਲੇ ਮਫਾਦ ਨੂੰ। ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ, ਇਸ ਵਕਤ ਪੰਥਕ ਗਲਿਆਰਿਆਂ ਦੇ ਵਿੱਚ ਮਚੀ ਹੋਈ ਹੈ ਤਰਥੱਲੀ, ਤੇ ਉਸ ਤਰਥੱਲੀ ਦੀਆਂ ਜਿਹੜੀਆਂ ਵੱਖ-ਵੱਖ ਵਜ੍ਹਾਵਾਂ ਨੇ ਉਹਨਾਂ ਦੇ ਵਿੱਚੋਂ ਇੱਕ ਵਜ੍ਹਾ ਇਹ ਵੀ ਹੈ ਕਿ Harjinder Singh Dhami ਹੋਰਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਹਾਲਾਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਵੀ ਪ੍ਰਧਾਨ ਨਿਯੁਕਤ ਕੀਤੇ ਗਏ ਸੀ, ਜਿਹੜੀ ਕਿ ਸਿੰਘ ਸਾਹਿਬ ਗਿਆਨੀ Raghubir ਸਿੰਘ ਹੋਰਾਂ ਦੇ ਵੱਲੋਂ ਬਣਾਈ ਗਈ ਸੀ। ਦੋ ਦਸੰਬਰ ਵੀਹ ਸੌ ਚੌਵੀ ਨੂੰ ਫਰਮਾਨ ਜਿਹੜਾ ਉੱਥੋਂ ਕੀਤਾ ਜਾਂਦਾ ਹੈ, ਹੁਕਮ ਜਿਹੜੇ ਉੱਥੋਂ ਕੀਤੇ ਜਾਂਦੇ ਨੇ, ਉਸ ਹੁਕਮਾਂ ਦੀ ਤਾਮੀਲ ਕਹਿੰਦੇ ਇਨ ਬਿਨ ਨਹੀਂ ਕੀਤੀ ਗਈ। ਉਹਨਾਂ ਹੁਕਮਾਂ ਦੀ ਤਾਮੀਲ ਨਾ ਕਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ Akali dal ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡਾ ਖਿਲਾਫ ਪੈਦਾ ਹੁੰਦਾ ਗਿਆ, SGPC ਦੇ ਪ੍ਰਧਾਨ ਦੇ ਅਹੁਦੇ ਤੋਂ Harjinder Singh Dhami ਹੋਰਾਂ ਨੇ ਅਸਤੀਫਾ ਦਿੱਤਾ। ਉਸ ਅਸਤੀਫੇ ਤੋਂ ਬਾਅਦ ਬਡੂੰਗਰ ਸਾਹਿਬ ਹੋਰਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇਹਨਾਂ ਅਸਤੀਫਿਆਂ ਦੇ ਵਿੱਚ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਆ ਪੰਜ ਮੈਂਬਰੀ ਕਮੇਟੀ ਦੇ ਉੱਪਰ ਸਿਮਟ ਕੇ ਰਹਿ ਗਈ। ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਭਾਈ ਅਠਾਰਾਂ ਮਾਰਚ ਵੀਹ ਸੌ ਪੱਚੀ ਤੋਂ ਉਹਨਾਂ ਦੇ ਵੱਲੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਣੀ ਹੈ। ਪਰ ਬੀਤੇ ਕੱਲ ਡਾਕਟਰ ਦਲਜੀਤ ਸਿੰਘ ਚੀਮਾ ਹੋਣਾ ਸਰੇ ਵੱਖ-ਵੱਖ ਜਿਹੜੇ ਆਗੂ ਨੇ, ਸ਼੍ਰੋਮਣੀ Akali dal ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਜਿਹੜੇ ਕਿ ਚੀਫ ਸਪੋਕਸਪਰਸਨ ਸ਼੍ਰੋਮਣੀ Akali dal ਦੇ ਨੇ, ਉਹ ਵੀ ਨਾਲ ਬੈਠੇ ਸੀ। ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੀ ਭਰਤੀ ਹੋਈ ਹੈ ਇਹ ਕਿਸੇ ਵੀ ਤਰੀਕੇ ਦੇ ਨਾਲ ਬੋਗਸ ਨਹੀਂ ਹੈ। ਉਹਨਾਂ ਨੇ ਸ਼੍ਰੋਮਣੀ Akali dal ਦੀ ਸੰਵਿਧਾਨ ਦੀ ਗੱਲ ਕੀਤੀ ਹੈ, ਸ਼੍ਰੋਮਣੀ Akali dal ਪਾਰਟੀ ਦੇ ਸੰਵਿਧਾਨ ਦੀ ਗੱਲ ਕੀਤੀ ਹੈ। ਉਸ ਸੰਵਿਧਾਨ ਦੇ ਵਿੱਚ ਕੱਢਣ ਪਾਉਣ ਨੂੰ ਕੀ ਹੈ, ਉਹਨਾਂ ਦੇ ਬਾਰੇ ਬੀਤੇ ਕੱਲ ਉਹਦੇ ਬਾਰੇ ਜਾਣਕਾਰੀਆਂ ਦਿੱਤੀਆਂ ਗਈਆਂ ਕਿ ਭਾਈ ਸਾਡੇ ਅਧਿਕਾਰ ਖੇਤਰ ਦੇ ਵਿੱਚ ਕੀ ਕੀ ਆਉਂਦਾ ਹੈ, ਸਾਡੇ ਅਧਿਕਾਰ ਖੇਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਉਹ ਗੱਲਾਂ ਆਉਂਦੀਆਂ ਨੇ ਜਿਸ ਦੇ ਮੱਦੇਨਜ਼ਰ ਇਸ ਭਰਤੀ ਪ੍ਰਕਿਰਿਆ ਨੂੰ ਜਿਹੜਾ ਉਹ ਜਾਰੀ ਕੀਤਾ ਗਿਆ ਜਾਂ ਫਿਰ ਭਰਤੀ ਪ੍ਰਕਿਰਿਆ ਸੰਪੰਨ ਕੀਤੀ ਗਈ ਹੈ। ਪਰ Harjinder Singh Dhami ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਆਪਣੇ ਅਸਤੀਫੇ ਦੇ ਉੱਪਰ ਅੜਿਆ ਗਿਆ, ਉਹ ਕਹਿੰਦੇ ਕਿ ਭਾਈ ਮੈਂ ਤਾਂ ਵਾਪਸ ਨਹੀਂ ਲੈਂਦਾ ਅਸਤੀਫਾ, ਉਹਨਾਂ ਦਾ ਧੰਨਵਾਦ ਜਿਹੜੇ ਮੈਨੂੰ ਅਪੀਲ ਕਰਦੇ ਨੇ। ਇਸੇ ਸਭ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ ਤੇ ਮੇਰੇ ਨਾਲ ਇਸ ਵਕਤ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਤੋਂ ਜੁੜ ਚੁੱਕੇ ਨੇ, ਆ ਸਿੱਖ ਯੂਥ ਫੈਡਰੇਸ਼ਨ ਦੇ ਉਹ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਤਮਾਮ ਇਸ ਮਸਲੇ ਮਫਾਦ ਨੂੰ ਦੇਖਦੇ ਨੇ। ਸਿੰਘ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard Tv ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ? Harjinder Singh Dhami ਹੋਰਾਂ ਦੇ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਉਸ ਅਸਤੀਫੇ ਦੇ ਉੱਪਰ ਅੜੇ ਪਏ ਨੇ, ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਅਪੀਲ ਕੀਤੀ ਗਈ, ਪਰ ਉਹ ਮੰਨਦੇ ਨਜ਼ਰ ਨਹੀਂ ਆ ਰਹੇ। ਪਹਿਲਾ ਪ੍ਰਤੀਕਰਮ ਕੀ ਹੈ ਤੁਹਾਡਾ?
ਐਡਵੋਕੇਟ Harjinder Singh Dhami ਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ। ਉਹਨਾਂ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਸੀ, ਉਹਨਾਂ ਨੂੰ ਬਾਖੂਬੀ ਨਿਭਾਉਣਾ ਚਾਹੀਦਾ ਆ, ਤੇ ਚਾਹੇ ਬਾਦਲ ਕੇ ਹੋਣ ਤੇ ਚਾਹੇ ਕੋਈ ਹੋਰ, ਧਾਮੀ ਸਾਹਿਬ ਨੂੰ ਜਿਹੜਾ ਆ ਉਹ ਡਟ ਜਾਣਾ ਚਾਹੀਦਾ ਆ।
ਹੂੰ ਹੂੰ ਹੂੰ
ਧਾਮੀ ਸਾਹਿਬ ਇਹ ਪੰਥ ਤੋਂ ਭਗੌੜੇ ਹੋ ਰਹੇ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਰਹੇ ਆ। ਉਹ ਬਾਦਲਕਿਆਂ ਦੀ ਜਿਹੜੀ ਈਨ ਆ ਉਹ ਮੰਨ ਰਹੇ ਆ। ਧਾਮੀ ਸਾਹਿਬ ਤਾਂ ਖਾਲਸਾ ਪੰਥ ਦੇ ਸਾਹਮਣੇ ਸੱਚ ਰੱਖਣ ਕਿ ਉਹਨਾਂ ਦੇ ਉੱਤੇ ਦਬਾਅ ਬਣ ਰਿਹਾ ਆ, ਉਹਨਾਂ ਨੂੰ ਅਸਤੀਫੇ ਦੇ ਲਈ ਮਜਬੂਰ ਕੀਤਾ ਜਾ ਰਿਹਾ ਆ, ਉਹਨਾਂ ਦੇ ਲਈ ਕਰੋ ਜਾਂ ਮਰੋ ਵਾਲੀ ਜਿਹੜੀ ਸਥਿਤੀ ਦੇ ਵੱਲ ਉਹਨਾਂ ਨੂੰ ਜਿਹੜਾ ਧੱਕਿਆ ਜਾ ਰਿਹਾ ਆ।
ਹੂੰ ਹੂੰ
ਤੇ ਧਾਮੀ ਸਾਹਿਬ ਸਗੋਂ ਦੱਸਣ ਕਿ ਕੀ ਕੁਝ Giani Harpreet Singh ਦੇ ਨਾਲ ਕੀਤਾ ਗਿਆ, ਕਿਵੇਂ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਤੋਂ ਕਰਵਾਈ ਗਈ।
ਹੂੰ
ਧਾਮੀ ਸਾਹਿਬ ਭੱਜ ਰਹੇ ਆ, ਜਦ ਕਿ ਉਹਨਾਂ ਨੂੰ ਤਾਂ ਜਿਹੜਾ ਸੱਚ ਆ ਉਹ ਸਾਹਮਣੇ ਲਿਆਉਣਾ ਚਾਹੀਦਾ ਆ।
ਹੂੰ
ਧਾਮੀ ਸਾਹਿਬ ਦੋਨੇ ਪਾਸੇ ਜਿਹੜਾ ਆ ਰੱਖਣਾ ਚਾਹੁੰਦੇ ਆ।
ਜੀ
ਦੇਖੋ, ਧਾਮੀ ਸਾਹਿਬ ਬਾਰੇ ਇਹ ਵੀ ਚਰਚਾ ਆ ਸਿੱਖ ਕੌਮ ਦੇ ਇੱਕ ਹਿੱਸੇ ਦੇ ਵਿੱਚ ਕਿ ਇਹ ਜਿਹੜਾ ਬੰਦਾ ਆ ਇਹ ਨਿਤਨੇਮੀ ਆ ਤੇ ਸਿੱਖ ਸੰਘਰਸ਼ ਦੌਰਾਨ ਇਹਨੇ ਸੇਵਾ ਵੀ ਕੀਤੀ ਆ, ਪਰ ਜਿਸ ਸਮੇਂ ਦਾ ਇਹ ਬੰਦਾ ਬਾਦਲ ਕਿਆਂ ਦੇ ਨਾਲ ਜੁੜਿਆ ਹੋਇਆ ਆ, ਇਹ ਆਪਣੇ ਉੱਤੇ ਜਿਹੜਾ ਕਲੰਕ ਆ ਉਹ ਵੀ ਲਵਾ ਰਿਹਾ ਆ।
ਹੂੰ ਹੂੰ ਹੂੰ
ਪਰ ਸ਼੍ਰੋਮਣੀ ਕਮੇਟੀ ਦੀ ਮਹਾਨ ਜਿਹੜੀ ਪਦਵੀ ਦੇ ਉੱਤੇ ਧਾਮੀ ਸਾਹਿਬ ਬਿਰਾਜਮਾਨ ਹੋਏ ਸੀ, ਸੋ ਇਹ ਇੱਕ ਸਮਾਂ ਸੀ ਕਿ ਉਹ ਖਾਲਸਾ ਪੰਥ ਦੇ ਵਿੱਚ ਜਿਹੜਾ ਮਹਾਨ ਸ਼ਾਨਾ ਮਤਾ ਇਤਿਹਾਸ ਜਿਹੜਾ ਆ ਉਹ ਰਚ ਜਾਂਦੇ।
ਹੂੰ
ਜਥੇਦਾਰਾਂ ਨੇ ਤੇ ਜਿਹੜੀ ਕਾਰਵਾਈ ਆ ਜਿੰਨੀ ਕੁ ਉਹ ਕਰ ਸਕਦੇ ਸੀ, ਉਹਨਾਂ ਨੇ ਜਿਹੜੀ ਕੋਸ਼ਿਸ਼ ਆ ਉਹ ਕੀਤੀ। ਖਾਲਸਾ ਪੰਥ ਅਨੁਸਾਰ ਭਾਵੇਂ ਉਹ ਫੈਸਲਾ ਨਰਮ ਸੀ, ਪਰ ਬਾਦਲ ਕਿਆਂ ਨੂੰ ਉਹਨਾਂ ਕੁ ਵੀ ਜਿਹੜਾ ਮਜਬੂਰ ਜਾਂ ਨਹੀਂ ਹੋ ਰਿਹਾ।
ਹੂੰ
Giani Harpreet Singh ਨੂੰ ਸ਼੍ਰੋਮਣੀ ਕਮੇਟੀ ਰਾਹੀਂ ਨਿਸ਼ਾਨਾ ਬਣਾ ਦਿੱਤਾ, ਗਿਆਨੀ ਰਘਬੀਰ ਸਿੰਘ ਨੂੰ ਵੀ ਬਦਲਣ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਆ, ਤੇ ਐਡਵੋਕੇਟ ਧਾਮੀ ਨੂੰ ਵੀ ਜਾਂ ਭਜਾ ਦਿੱਤਾ ਗਿਆ ਹੈ ਜਾਂ ਐਡਵੋਕੇਟ ਧਾਮੀ ਸਾਹਿਬ ਜਿਹੜਾ ਆ ਉਹ ਭੱਜ ਗਏ ਹੋਏ ਆ।
ਹੂੰ ਹੂੰ ਜਿਵੇਂ ਜਿਵੇਂ ਤੁਸੀਂ ਜਿਵੇਂ ਤੁਸੀਂ ਭਾਈ ਸਾਹਿਬ,
ਪਰ ਪੰਥ ਨੂੰ ਇਹ ਗੱਲਾਂ ਮਨਜ਼ੂਰ ਨਹੀਂ ਆ। ਨਾ ਤਾਂ
ਮੇਰਾ ਮੇਰਾ ਸਵਾਲ ਇੱਥੇ ਲੈ ਲਓ, ਮਾਫੀ ਚਾਹੁੰਦਾ ਤੁਹਾਨੂੰ ਟੋਕ ਰਿਹਾ। ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਬਾਦਲ ਦਲ ਦੀ, ਬਾਦਲ ਦਲ ਦੇ ਵੱਲੋਂ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਕਹਿੰਦੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਨਾ, ਉਸ ਸੱਤ ਮੈਂਬਰੀ ਕਮੇਟੀ ਦੇ ਪੰਜ ਮੈਂਬਰਾਂ ਨੇ ਕਹਿੰਦੇ ਮਜਬੂਰ ਕੀਤਾ ਬਡੂੰਗਰ ਸਾਹਿਬ ਨੂੰ ਵੀ, Harjinder Singh Dhami ਨੂੰ ਵੀ। ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਉੱਪਰ ਸ਼੍ਰੋਮਣੀ Akali dal ਦਾ ਪ੍ਰਭਾਵ ਸੀ। ਇਹ ਗੱਲਾਂ ਜਿਹੜੀਆਂ ਨੇ ਮੇਚ ਨਹੀਂ ਖਾਂਦੀਆਂ ਦਿਖਾਈ ਦੇ ਰਹੀਆਂ, ਇਹ ਸਾਰੀਆਂ ਚੀਜ਼ਾਂ ਹੋ ਕੀ ਰਹੀਆਂ ਨੇ?
ਦੇਖੋ, ਸੱਤ ਮੈਂਬਰੀ ਕਮੇਟੀ ਨੂੰ ਭੰਗ ਕਰਨ ਦੇ ਲਈ, ਸੱਤ ਮੈਂਬਰੀ ਕਮੇਟੀ ਨੂੰ ਹੀ ਤੋੜਨ ਦੇ ਲਈ, ਸੱਤ ਮੈਂਬਰੀ ਕਮੇਟੀ ਤੋਂ ਭਗੌੜੇ ਹੋਣ ਦੇ ਲਈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਦੇ ਲਈ ਜਾਂ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਾ ਹੀ ਦੇਣ ਦੇ ਲਈ ਬਾਦਲ ਕਿਆਂ ਨੇ ਇਹੋ ਜਿਹੀ ਸਥਿਤੀ ਜਿਹੜੀ ਆ ਉਹ ਬਣਾਈ।
ਹੂੰ
ਅੱਜ ਵੀ ਅਖਬਾਰਾਂ ਦੇ ਵਿੱਚ ਬਾਦਲ ਦਲ ਦੇ ਲੀਡਰਾਂ ਦੇ ਜਿਹੜੇ ਬਿਆਨ ਆ ਉਹ ਛਪੇ, ਉਹ ਕਹਿੰਦੇ ਸਾਡੀ ਵਾਲੀ ਭਰਤੀ ਠੀਕ ਆ, ਅਸੀਂ ਸੱਤ ਮੈਂਬਰੀ ਕਮੇਟੀ ਦੀ ਭਰਤੀ ਨੂੰ ਨਹੀਂ ਮੰਨਾਂਗੇ।
ਹੂੰ
ਉਹ ਕਹਿ ਰਹੇ ਕਿ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦਾ ਕੋਈ ਅਧਿਕਾਰ ਨਹੀਂ।
ਹੂੰ
ਕਹਿਣ ਤੋਂ ਭਾਵ ਕਿ ਬਾਦਲ ਦਲ, Sukhbir Singh badal ਜਾਂ ਇਹਨਾਂ ਦੇ ਜਿਹੜੇ ਚਾਪਲੂਸ ਲੀਡਰ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਬਣਨਾ ਚਾਹੁੰਦੇ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਜਿਹੜੇ ਮੁਨਕਰ ਆ ਹੋ ਚੁੱਕੇ ਆ।
ਹੂੰ
ਉਹਨਾਂ ਨੇ ਤਾਂ ਖੁੱਲ੍ਹਮ ਖੁੱਲ੍ਹਾ ਐਲਾਨ ਕਰ ਦਿੱਤਾ ਹੋਇਆ ਆ ਕਿ ਅਸੀਂ ਨਹੀਂ ਮੰਨਦੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਅਸੀਂ ਨਹੀਂ ਮੰਨਦੇ Jathedar Raghubir Singh ਨੂੰ।
ਹੂੰ
ਉਹ ਤਾਂ Jathedar Raghubir Singh ਦੀ ਵੀ ਧੌਣ ਤੇ ਜਿਹੜਾ ਆ ਉਹ ਗੋਡਾ ਰੱਖਣਾ ਚਾਹੁੰਦੇ ਆ ਕਿ ਜੋ ਕੁਝ ਅਸੀਂ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਜਥੇਦਾਰ ਸਾਹਿਬ ਸਨੋ ਅਕਾਲ ਤਖਤ ਸਾਹਿਬ, ਜੋ ਕੁਝ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹਨਾਂ ਦੇ ਨਾਲ ਕੀਤਾ ਸੀ, ਤੇ ਉਹੀ ਕੁਝ ਜਿਹੜਾ ਆ ਉਹ ਤੁਹਾਡੇ ਨਾਲ ਕਰਾਂਗੇ।
ਹੂੰ ਹੂੰ
ਬਾਦਲ ਕੇ ਜਿਹੜਾ ਆ ਉਹ ਦੁਬਾਰਾ ਕਲੰਕਿਤ ਇਤਿਹਾਸ ਰਚ ਰਿਹਾ। ਜੋ ਕੁਝ ਇਹਨਾਂ ਨੇ ਕਿਸੇ ਸਮੇਂ ਉੱਨੀ ਸੌ ਅਠਾਸੀ ਵਿੱਚ ਭਾਈ ਜਸਵੀਰ ਸਿੰਘ ਰੋਡੇ ਦੇ ਨਾਲ ਕੀਤਾ ਸੀ, ਉੱਨੀ ਸੌ ਨੜਿਨਵੇਂ ਦੇ ਵਿੱਚ ਭਾਈ ਰਣਜੀਤ ਸਿੰਘ ਦੇ ਨਾਲ ਕੀਤਾ ਸੀ, ਉਸ ਤੋਂ ਬਾਅਦ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜਾਂ ਪੂਰਨ ਸਿੰਘ ਹੋਣਾ ਦੇ ਨਾਲ ਜੋ ਕੁਝ ਹੋਇਆ। ਜਿੰਨਾ ਚਿਰ ਤੱਕ ਕੋਈ ਬਾਦਲ ਕਿਆਂ ਦੀ ਬੋਲੀ ਬੋਲਦਾ ਜਾਂ ਜਥੇਦਾਰ ਜਾਂ ਜਿਹੜਾ ਪ੍ਰਧਾਨ ਆ, ਓਨਾ ਚਿਰ ਤੱਕ ਤੇ ਵਾਹ ਵਾਹ ਆ, ਪਰ ਜਦੋਂ ਪੰਥ ਦੀ ਬੋਲੀ ਬੋਲਦਾ ਆ ਤੇ ਬਾਦਲ ਕਿਆਂ ਨੂੰ ਅੱਖਾਂ ਦਿਖਾਉਂਦਾ ਆ ਤੇ ਬਾਦਲ ਕੇ ਉਹਨੂੰ ਜਿਹੜਾ ਨਿਸ਼ਾਨਾ ਆ ਉਹ ਬਣਾ ਲੈਂਦੇ।
ਹੂੰ ਹੂੰ ਹੂੰ
ਬਾਦਲ ਕਿਆਂ ਨੂੰ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪਤਾ ਕਿਹੋ ਜਿਹੇ ਚਾਹੀਦੇ? ਗੋਬਿੰਦ ਸਿੰਘ ਲੌਂਗੋਵਾਲ ਵਰਗੇ ਇਹਨਾਂ ਨੂੰ ਪ੍ਰਧਾਨ ਚਾਹੀਦੇ, ਜਾਂ ਇਹਨਾਂ ਨੂੰ ਜਥੇਦਾਰ ਚਾਹੀਦਾ ਹੈ ਗਿਆਨੀ ਗੁਰਬਚਨ ਸਿੰਘ ਵਰਗਾ, ਜਿਹੜਾ ਸਿਰਸੇ ਵਾਲੇ ਨੂੰ ਜਿਹੜਾ ਮਾਫੀ ਦੇ ਦੇਵੇ, ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਵਤਾਰ ਸਿੰਘ ਮੱਕੜ ਇਹਨਾਂ ਨੂੰ ਚਾਹੀਦਾ ਜਿਹੜਾ ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ ਪਚਾਨਵੇਂ ਲੱਖ ਰੁਪਏ ਦੇ ਜਿਹੜਾ ਇਸ਼ਤਿਹਾਰ ਹੈ ਉਹ ਦੇ ਦੇਵੇ, ਜਿਹੜਾ ਗੁਰੂ ਦੀਆਂ ਗੋਲਕਾਂ ਦੀ ਜਿਹੜੀ ਦੁਰਵਰਤੋਂ ਕਰੇ, ਜਿਹੜਾ ਸਿੰਘਾਂ ਦੀਆਂ ਸ਼ਹੀਦੀਆਂ ਹੋ ਰਹੀਆਂ ਹੋਣ ਤੇ ਉਹ ਬਾਦਲ ਕਿਆਂ ਨੂੰ ਘੂਰਨ ਦੀ ਬਜਾਏ ਬਾਦਲ ਕਿਆਂ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤਦਾ ਹੋਵੇ।
ਹੂੰ ਹੂੰ
ਇਹਨਾਂ ਨੂੰ ਇਹੋ ਜਿਹੇ ਪ੍ਰਧਾਨ ਤੇ ਇਹੋ ਜਿਹੇ ਜਥੇਦਾਰ ਚਾਹੀਦੇ ਆ।
ਹੂੰ
ਪਰ ਜਦੋਂ ਕੋਈ ਜਥੇਦਾਰ ਅਕਾਲੀ ਫੂਲਾ ਸਿੰਘ ਬਣਨ ਦੀ ਕੋਸ਼ਿਸ਼ ਕਰਦਾ ਆ, ਉਹਦਾ ਵਾਰਸ ਬਣਨ ਦੀ ਕੋਸ਼ਿਸ਼ ਕਰਦਾ ਆ, ਤੇ ਉਸੇ ਵੇਲੇ ਜਿਹੜੇ ਬਾਦਲ ਕੇ ਉਹਨਾਂ ਨੂੰ ਢਾਹ ਦਿੰਦੇ ਆ।
ਜੀ।
ਅੱਜ ਤੁਸੀਂ ਦੇਖੋ ਕਿ ਸਾਰਾ ਸਮੁੱਚਾ ਖਾਲਸਾ ਪੰਥ ਸੰਪਰਦਾਵਾਂ ਇੱਕ ਪਾਸੇ ਆ ਤੇ ਬਾਦਲ ਦਲ ਜਿਹੜਾ ਆ ਉਹ ਇੱਕ ਪਾਸੇ ਆ।
ਹੂੰ
ਇੱਥੋਂ ਤੱਕ ਕਿ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ, ਹਾਲਾਂਕਿ ਉਹ ਜਿਹੜੇ ਆ ਉਹ ਸਰਕਾਰ ਪੱਖੀ ਰਹੇ ਆ, ਉਹ ਬਾਦਲ ਕਿਆਂ ਪੱਖੀ ਰਹੇ ਆ, ਸ਼੍ਰੋਮਣੀ ਕਮੇਟੀ ਪੱਖੀ ਰਹੇ ਆ, ਪਰ ਅੱਜ ਉਹਨਾਂ ਨੇ ਵੀ ਬੜਾ ਧੜੱਲੇ ਨਾਲ ਫੈਸਲਾ ਲਿਆ ਆ।
ਹੂੰ ਹੂੰ
ਉਹ ਵੀ ਕਹਿ ਰਹੇ ਕਿ ਦੋ ਦਸੰਬਰ ਵਾਲੇ ਫੈਸਲੇ ਲਾਗੂ ਹੋਣੇ ਚਾਹੀਦੇ ਆ।
ਹੂੰ
ਤੇ ਹੋਰ ਵੀ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਜਿਨ੍ਹਾਂ ਤੇ Jathedar Raghubir ਸਿੰਘ ਦੇ ਨਾਲ ਵਾਦ ਵਿਵਾਦ ਰਿਹਾ, Giani Harpreet Singh ਦੇ ਨਾਲ ਕੋਈ ਮਤਭੇਦ ਵਖਰੇਵੇਂ ਆ, ਜਾਂ ਸ਼੍ਰੋਮਣੀ ਕਮੇਟੀ ਨਾਲ ਵੀ। ਹਰ ਸਿੱਖ ਪਰ ਇਹ ਚਾਹੁੰਦਾ ਆ ਕਿ ਜਥੇਦਾਰਾਂ ਨੇ ਜੋ ਫੈਸਲੇ ਲਏ ਆ ਨਾ ਦੋ ਦਸੰਬਰ ਵਾਲੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ, ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ, ਸ਼ਾਨ ਅਤੇ ਵਕਾਰ ਨੂੰ ਕਾਇਮ ਅਤੇ ਹੋਰ ਉੱਚਾ ਚੁੱਕਣ ਦੇ ਲਈ ਉਹ ਫੈਸਲੇ ਜਿਹੜੇ ਆ ਉਹ ਲਾਗੂ ਹੋਣੇ ਚਾਹੀਦੇ ਆ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਸਨ, ਉਹਨਾਂ ਦੇ ਨਾਲ ਜਿਹੜੀਆਂ ਸੰਬੰਧਿਤ ਧਿਰਾਂ ਆ ਉਹ ਵੀ ਚਾਹੁੰਦੀਆਂ ਆ ਕਿ ਜਥੇਦਾਰਾਂ ਨੇ ਜਿਸ ਤਰ੍ਹਾਂ ਦੇ ਵੀ ਫੈਸਲੇ ਕੀਤੇ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੇ, ਉਹ ਜਿਹੜੇ ਆ ਉਹ ਲਾਗੂ ਹੋਣੇ ਚਾਹੀਦੇ, ਕਿਉਂਕਿ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਪ੍ਰਭੂ ਸੱਤਾ ਦੀ ਜਿਹੜੀ ਗੱਲ ਆ ਉਹ ਆ ਗਈ ਹੋਈ ਹੈ।
ਜੀ, ਹੂੰ
ਇਹ ਹੁਣ ਗੱਲ ਧਿਰਾਂ ਤੱਕ ਜਿਹੜੀ ਸੀਮਤ ਆ ਉਹ ਨਹੀਂ ਰਹੀ।
ਹੂੰ
ਪਰ ਬਾਦਲ ਕੇ ਜਿਵੇਂ ਪਹਿਲਾਂ ਖਾਲਸਾ ਪੰਥ ਦੇ ਨਾਲ ਗਦਾਰੀਆਂ ਕਰਦੇ ਰਹੇ ਆ, ਜਿਹੜਾ ਆ ਸਿਰਸੇ ਵਾਲੇ ਨੂੰ ਮਾਫੀ ਦਵਾ ਦਿੱਤੀ ਜਾਂ ਸਮੇਂ-ਸਮੇਂ ਦੇ ਜਥੇਦਾਰਾਂ ਨੂੰ ਜਿਹੜਾ ਵਰਤਦੇ, ਬਾਦਲ ਕਿਆਂ ਨੇ ਹਾਲਾਤ ਜਥੇਦਾਰਾਂ ਦੇ ਏਦਾਂ ਬਣਾਏ ਹੋਏ, ਉਹ ਕਹਿੰਦੇ ਕਿ ਇਹ ਜਿਹੜਾ ਜਥੇਦਾਰ ਵੀ ਕੋਈ ਕੌਮ ਦਾ ਜਥੇਦਾਰ ਨਹੀਂ, ਉਹ ਤਾਂ ਆਪਣਾ ਸੀਰੀ ਨੌਕਰ ਅਤੇ ਤਨਖਾਹਦਾਰ ਮੁਲਾਜ਼ਮ ਸਮਝਦੇ ਆ। ਪਿਛਲੇ ਦਿਨੀ ਤੇ Jathedar Raghubir Singh ਨੂੰ ਬਾਦਲ ਦਲ ਨੇ ਉਹਨਾਂ ਦੇ ਘਰ ਜਾ ਕੇ ਇਹ ਵੀ ਸਮਝਾਇਆ ਕਿ ਤੁਹਾਡਾ ਜਿਹੜਾ ਅਧਿਕਾਰ ਆ ਉਹ ਕਿੰਨਾ ਕੁ ਆ, ਕਿ ਤੁਸੀਂ ਸਮੁੱਚੇ ਪੰਥ ਵਿੱਚ ਤੁਹਾਡਾ ਅਧਿਕਾਰ ਨਹੀਂ ਆ, ਵਿਸ਼ਵ ਵਿਆਪੀ ਨਹੀਂ ਆ, ਤੁਹਾਡੀ ਚਾਰ ਦੀਵਾਰੀ ਤੱਕ ਬੰਦ ਹੋ।
ਹੂੰ ਹੂੰ
ਤੇ Jathedar Raghubir Singh ਨੂੰ ਇਹ ਗੱਲ ਕਹਿਣੀ ਪੈ ਗਈ। ਮੇਰੇ ਖਿਆਲ ਦੇ ਨਾਲ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਵੇਗਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ Jathedar Raghubir Singh ਨੇ ਇਹ ਜਿਹੜੀ ਗੱਲ ਉਹ ਕਹੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਵਿਸ਼ਵ ਵਿਆਪੀ ਨਹੀਂ ਬਲਕਿ ਚਾਰ ਦੀਵਾਰੀ ਤੱਕ ਹੀ ਬੰਦ ਹੈ। Jathedar Raghubir Singh ਨੂੰ ਇਹ ਗੱਲ ਕਹਿਣੀ ਪੈ ਗਈ। ਤੁਸੀਂ ਦੇਖੋ ਕਿ ਬਾਦਲ ਕਿਆਂ ਨੇ ਸ਼੍ਰੋਮਣੀ Akali dal ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿੱਥੇ ਲਿਆ ਸੁੱਟਿਆ, ਕਿਵੇਂ ਜਿਹੜਾ ਵਕਾਰ ਆ ਰੋਲ ਕੇ ਰੱਖ ਦਿੱਤਾ, ਤਹਿਸ ਨਹਿਸ ਕਰਕੇ ਰੱਖ ਦਿੱਤਾ।
ਹੂੰ ਹੂੰ
ਤੇ ਬਹੁਤ ਸਾਰੇ ਲੋਕ ਉਹ ਕਹਿੰਦੇ ਸੀ ਕਿ ਵੇਖੋ ਜੀ ਸੁਖਬੀਰ ਬਾਦਲ ਜਿਹੜੀ ਆ ਉਹ ਆਪਣੀ ਤਨਖਾਹ ਭੁਗਤ ਰਿਹਾ ਆ, ਇਹ ਨਿਮਾਣਾ ਆ ਸੇਵਾਦਾਰ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਇਹ ਕੋਈ ਨਿਮਾਣਾ ਸੇਵਾਦਾਰ ਨਹੀਂ ਆ, ਇਹ ਦੁਬਾਰਾ ਪੰਥਕ ਸਫਾਂ ਦੇ ਵਿੱਚ ਕਾਬਜ਼ ਹੋਣ ਦੇ ਲਈ ਇਹ ਲੋਕਾਂ ਨੂੰ ਭਰਮਾ ਰਹੇ ਆ, ਵਰਗਲਾ ਰਹੇ ਆ।
ਹੂੰ
ਇਹ ਤਾਂ ਇੱਕ ਖਾਲਸਾ ਪੰਥ ਦਾ ਗੁਨਾਹਗਾਰ ਆ ਤੇ ਮੁਜਰਮ ਆ।
ਹੂੰ
ਇਹਨਾਂ ਦੇ ਹੱਥ ਦੇ ਵਿੱਚ ਸੱਤਾ ਤਾਂ ਆਉਣ ਲੈਣ ਦਿਓ, ਇਹ ਫੇਰ ਸਮੇਤ ਸੈਣੀ ਵਰਗਿਆਂ ਨੂੰ, ਇਜ਼ਹਾਰ ਆਲਮ ਵਰਗਿਆਂ ਦੇ ਰਾਹੀਂ ਜਿਹੜਾ ਖਾਲਸਾ ਪੰਥ ਦਾ ਜਿਹੜਾ ਘਾਣ ਆ ਉਹ ਕਰਵਾਉਣਗੇ।
ਹੂੰ ਜੇ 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 ਇਸ ਤਰੀਕੇ ਦੇ ਨਾਲ ਤੁਸੀਂ ਸਾਰੀ ਗੱਲ ਕਰ ਰਹੇ ਹੋ, ਸ਼੍ਰੋਮਣੀ,
ਤੇ ਇਹ ਵੀ Akali dal ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਹੋਵੇ ਉਹਨਾਂ ਨੂੰ Akali dal ਨੇ ਅਹੁਦੇ ਦਿੱਤੇ ਹੋਣ।
ਮੇਰਾ ਸਵਾਲ ਮੇਰਾ ਸਵਾਲ ਜਥੇ ਮੇਰਾ ਸਿੰਘ ਸਾਹਿਬ ਸਵਾਲ ਲੈ ਲਓ। ਜੇ ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਗੱਲ ਕਰ ਰਹੇ ਹੋ, ਲਗਾਤਾਰਤਾ ਦੇ ਵਿੱਚ ਤੁਹਾਡੇ ਵੱਲੋਂ ਸ਼੍ਰੋਮਣੀ Akali dal ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ, ਪਰ ਸ਼੍ਰੋਮਣੀ Akali dal ਦੇ ਜੇਕਰ ਮਨ ਦੇ ਬਲਬਲੇ ਦੀ ਗੱਲ ਕਰੀਏ ਤਾਂ ਉਹ ਚਾਹੁੰਦੇ ਕੀ ਨੇ? ਇੱਕ ਪਾਸੇ ਤਾਂ ਉਹਨਾਂ ਨੂੰ ਪਤਾ ਕਿ ਪੰਥ ਉਹਨਾਂ ਦੇ ਖਿਲਾਫ ਹੋਇਆ ਪਿਆ ਹੈ। ਪੰਥ ਕਹਿੰਦਾ ਕਿ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਇੱਕ ਆਸ ਬੱਝੀ ਸੀ ਕਿ ਸ਼੍ਰੋਮਣੀ Akali dal ਉਸੇ ਤਰੀਕੇ ਦਾ ਬਣਦਾ ਜਾ ਰਿਹਾ ਹੈ ਜਿਹਦੇ ਲਈ ਜਾਣਿਆ ਜਾਂਦਾ ਸੀ, ਪਰ ਦੁਬਾਰਾ ਉਸ ਤਰੀਕੇ ਦੇ ਨਾਲ ਜਿਹੜੀਆਂ ਕਾਰਵਾਈਆਂ ਹੋਈਆਂ, ਉਹ ਭਾਵੇਂ Sukhbir Singh badal ਹੋਰਾਂ ਦੇ ਵੱਲੋਂ ਰੋਜ਼ੀ ਬਰਕੰਦੀ ਦੇ ਘਰ ਵਿੱਚ ਜਾ ਕੇ ਕਹਿਣਾ ਹੋਵੇ ਕਿ ਅਸੀਂ ਤਾਂ ਮਸਲਾ ਨਿਬੇੜਿਆ, ਗਲਤੀਆਂ ਗੁਲਤੀਆਂ ਅਸੀਂ ਕੀਤੀਆਂ ਨਹੀਂ ਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸ਼੍ਰੋਮਣੀ Akali dal ਨੂੰ ਸਮਝ ਕਾਤੇ ਨਹੀਂ ਆਉਂਦੀ, ਕਿੱਥੇ ਗੱਲ ਅੜੀ ਪਈ ਹੈ? ਉਹਨਾਂ ਨੂੰ ਵੀ ਮਹਿਸੂਸ ਕਿਉਂ ਨਹੀਂ ਹੁੰਦਾ ਕਿ ਭਾਈ ਇਸ ਤਰੀਕੇ ਦੇ ਨਾਲ ਚੀਜ਼ ਨਹੀਂ ਹੋਣੀ ਚਾਹੀਦੀ?
ਦੇਖੋ, ਬਾਦਲਕਿਆਂ ਦੇ ਉੱਤੇ ਜਿਹੜੇ ਦੋਸ਼ ਲੱਗਦੇ ਸੀ ਉਹ ਬਿਲਕੁਲ ਸੱਚੇ ਸੀ ਤੇ ਸਮੁੱਚਾ ਜਿਹੜਾ ਪੰਥ ਸੀ ਉਹ ਬਾਦਲਕਿਆਂ ਤੋਂ ਸਤਾਇਆ ਹੋਇਆ ਸੀ ਤੇ ਬਾਦਲਕਿਆਂ ਨੂੰ ਜਿਹੜਾ ਰੱਦ ਆ ਉਹ ਕਰ ਚੁੱਕਾ ਹੋਇਆ ਸੀ।
ਹੂੰ ਹੂੰ
ਤੇ ਸੁਖਬੀਰ ਬਾਦਲ ਨੇ, ਵਿਰਸਾ ਸਿੰਘ ਵਲਟੋਹੇ ਨੇ, ਭੂੰਦੜ ਵਰਗਿਆਂ ਨੇ, ਚੀਮੇ ਵਰਗਿਆਂ ਨੇ ਇੱਕ ਸਕੀਮ ਕੱਢੀ ਕਿ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਤੇ ਉੱਥੋਂ ਜਿਹੜੀ ਜਥੇਦਾਰ ਵੀ ਸਾਡੇ ਆ, ਸ਼੍ਰੋਮਣੀ ਕਮੇਟੀ ਵੀ ਸਾਡੀ ਆ, ਤੇ ਅਸੀਂ ਜਿਹੜੀ ਆ ਮਾਮੂਲੀ ਜਿਹੀ ਤਨਖਾਹ ਲਵਾ ਲਈਏ ਤੇ ਭਾਂਡੇ ਭੁੰਡੇ ਮਾਂਜ ਕੇ ਇੱਕ ਅੱਧਾ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਦਈਏ ਤੇ ਗੱਲ ਖਤਮ।
ਹੂੰ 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 ਜੀ।
ਪਰ ਇਸ ਵਾਰੀ ਮਤਲਬ ਕਿ ਗੱਲ ਜਿਹੜੀ ਆ ਉਹ ਇਤਫਾਕ ਜਾਂ ਹਾਲਾਤ ਏਦਾਂ ਦੇ ਬਣ ਗਏ ਕਿ ਇਸ ਵਾਰੀ ਗੱਲ ਏਡੀ ਛੇਤੀ ਮੁੱਕੀ ਨਹੀਂ, ਗੱਲ ਖਤਮ ਨਹੀਂ ਹੋਈ।
ਹੂੰ
ਜਿਹੜੀ ਗੱਲ ਜਥੇਦਾਰਾਂ ਨੇ ਕਹਿ ਦਿੱਤੀ ਸੀ ਨਾ ਕਿ ਸ਼੍ਰੋਮਣੀ Akali dal ਦੀ ਲੀਡਰਸ਼ਿਪ ਬਾਦਲ ਕਿਆਂ ਵਾਲੀ ਉਹ ਅਯੋਗ ਕਰਾਰ ਦੇ ਦਿੱਤੀ ਉਹਨਾਂ ਨੇ, ਉਹ ਬਹੁਤ ਵੱਡੀ ਗੱਲ ਸੀ ਕਿ ਇਹ Akali dal ਦੀ ਤੇ ਖਾਲਸਾ ਪੰਥ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ।
ਹੂੰ ਹੂੰ
ਇਸ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਪੰਥ ਅਤੇ ਪੰਜਾਬ ਦਾ ਜਿਹੜਾ ਵੱਡਾ ਘਾਣ ਹੋਇਆ ਆ।
ਹੂੰ
ਦੂਜੀ ਗੱਲ ਜਿਹੜੀ ਉਹਨਾਂ ਨੇ ਕਹਿ ਦਿੱਤੀ ਸੀ ਕਿ ਹੁਣ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਭਰਤੀ ਕਰੇਗੀ ਤੇ ਅਗਵਾਈ ਕਰੇਗੀ, ਬਾਦਲ ਕਿਆਂ ਨੂੰ ਉਹ ਵੀ ਗੱਲ ਮਨਜ਼ੂਰ ਨਹੀਂ।
ਹੂੰ
ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਤੋਂ ਜਿਹੜੀ ਰਾਜ ਸੱਤਾ ਆ ਉਹ ਖੋਹੀ ਜਾ ਰਹੀ ਹੈ।
ਹੂੰ
ਤੀਜੀ ਗੱਲ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਖੋਹਿਆ ਗਿਆ ਆ ਉਹ Sukhbir Singh badal ਨੂੰ ਜਿਹੜਾ ਆ ਉਹ ਹਜਮ ਨਹੀਂ ਹੋ ਰਿਹਾ।
ਹੂੰ
ਤਾਂ ਹੀ ਇਹਨਾਂ ਨੇ ਮੁਕਤਸਰ ਦੀ ਰੈਲੀ ਦੇ ਵਿੱਚ ਵੀ ਕਿਹਾ ਸੀ ਕਿ ਉਹ ਜਿਹੜਾ ਫਖਰੇ ਕੌਮ ਦਾ ਅਵਾਰਡ ਆ ਉਹ ਦੁਬਾਰਾ ਬਹਾਲ ਕੀਤਾ ਜਾਵੇ।
ਹੂੰ
ਸੋ ਇਹ ਕਿਸੇ ਤਰੀਕੇ ਦੇ ਨਾਲ ਜਿਹੜੇ ਦੋ ਦਸੰਬਰ ਵਾਲੇ ਜਿਹੜੇ ਫੈਸਲੇ ਹੋਏ ਆ, ਉਹਨਾਂ ਨੂੰ ਜਿਹੜਾ ਉਲਟਾਉਣਾ ਚਾਹੁੰਦੇ ਆ ਤੇ ਆਪਣੇ ਤਰੀਕੇ ਦੇ ਨਾਲ ਉਹਨਾਂ ਫੈਸਲਿਆਂ ਦੀ ਵਿਆਖਿਆ ਕਰਨਾ ਚਾਹੁੰਦੇ ਆ ਤੇ ਆਪਣੇ ਤਰੀਕੇ ਦੇ ਨਾਲ ਜਿਹੜਾ ਆ ਉਹ ਦੁਬਾਰਾ Akali dal ਨੂੰ ਜਿਹੜਾ ਆ ਉਹ ਚਲਾਉਣਾ ਚਾਹੁੰਦੇ ਆ।
ਹੂੰ ਸਿੰਘ ਸਾਹਿਬ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰਾਂਗੇ। ਜਿਵੇਂ ਤੁਸੀਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਨੂੰ ਇਹ ਮੰਨਣਾ ਨਹੀਂ ਚਾਹੁੰਦੇ, ਬੀਤੇ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਕਹਿੰਦੇ ਉਹ ਤਾਂ ਨਿਗਰਾਨ ਸੀ ਸਿਰਫ, ਉਹਨਾਂ ਦੇ ਵੱਲੋਂ ਭਰਤੀ ਥੋੜ੍ਹਾ ਕੀਤੀ ਜਾਣੀ ਸੀ। ਉਹ ਕਹਿੰਦੇ ਇਹਨਾਂ ਪੰਜਾਂ ਮੈਂਬਰਾਂ ਦੇ ਵੱਲੋਂ ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਮਨਪ੍ਰੀਤ ਸਿੰਘ ਅਯਾਲੀ ਹੋਣ, ਉਮੈਦਪੁਰੀ ਸਾਹਿਬ ਹੋਣ, ਬੀਬੀ ਸਤਵੰਤ ਕੌਰ ਹੋਣ, ਕਹਿੰਦੇ ਇਹਨਾਂ ਦੇ ਵੱਲੋਂ ਮਜਬੂਰ ਕੀਤਾ ਗਿਆ Harjinder Singh Dhami ਹੋਣਾ ਨੂੰ ਅਸਤੀਫਾ ਦੇਣ ਦੇ ਲਈ, ਬਡੂੰਗਰ ਸਾਹਿਬ ਨੂੰ ਅਸਤੀਫਾ ਦੇਣ ਦੇ ਲਈ, ਜਦ ਕਿ ਕਹਿੰਦੇ ਸੀਨੀਅਰ ਆਗੂ ਸੀ, ਸੀਨੀਅਰ ਮੈਂਬਰ ਸੀ, ਇਹਨਾਂ ਦੇ ਵੱਲੋਂ ਤਾਂ ਵੱਡੇ ਪੱਧਰ ਦੇ ਉੱਪਰ ਅਗਵਾਈ ਕੀਤੀ ਜਾਣੀ ਸੀ। ਹੁਣ ਇੱਕ ਪਾਸੇ ਨਿਗਰਾਨ ਦੇ ਰੂਪ ਦੇ ਵਿੱਚ ਵੇਖਿਆ ਜਾਵੇ ਜਾਂ ਫਿਰ ਸੱਤ ਮੈਂਬਰੀ ਕਮੇਟੀ ਦੇ ਕੋਲ ਹੀ ਅਧਿਕਾਰ ਖੇਤਰ ਸੀ ਕਿ ਉਹੀ ਭਰਤੀ ਕਰ ਸਕਦੀ ਹੈ, ਉਹਦੀ ਭਰਤੀ ਨੂੰ ਮੰਨਿਆ ਜਾਏਗਾ?
ਦੇਖੋ, ਸੱਤ ਮੈਂਬਰੀ ਕਮੇਟੀ ਦੀ ਜਾਂ ਜਿਹੜੇ ਪ੍ਰਮੁੱਖ ਆਗੂ ਸਨ ਐਡਵੋਕੇਟ Harjinder Singh Dhami, ਬਾਦਲ ਕਿਆਂ ਨੇ ਤਾਂ ਉਹਨਾਂ ਦੀ ਜਿਹੜੀ ਚੱਲਣ ਨਹੀਂ ਦਿੱਤੀ।
ਹੂੰ
ਅੱਜ ਜੋ ਮਰਜ਼ੀ ਇਹ ਕਹੀ ਜਾਣ ਕਿ ਉਹਨਾਂ ਨੂੰ ਭੱਜਣ ਲਈ ਮਜਬੂਰ ਕੀਤਾ ਜਾਂ ਪ੍ਰਮੁੱਖ ਆਗੂ ਸਨ, ਪਰ ਉਸ ਸਮੇਂ ਤਾਂ ਇਹਨਾਂ ਨੇ ਚੱਲਣ ਹੀ ਨਹੀਂ ਦਿੱਤੀ।
ਹੂੰ
ਤੁਸੀਂ ਦੇਖੋ ਕਿ ਪਹਿਲਾਂ ਤਾਂ Sukhbir Singh badal ਦਾ ਅਸਤੀਫਾ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਤਿੰਨ ਦਿਨਾਂ ਦੇ ਅੰਦਰ ਬਾਦਲ ਦਲ ਮਨਜ਼ੂਰ ਕਰੇ।
ਹੂੰ ਜੀ
ਪਹਿਲਾਂ ਮਹੀਨਾ ਡੇਢ ਮਹੀਨਾ ਉਹਨੂੰ ਲਮਕਾਈ ਰੱਖਿਆ, ਉਸ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਨੂੰ ਲਮਕਾਈ ਰੱਖਿਆ।
ਹੂੰ
ਸੱਤ ਮੈਂਬਰੀ ਕਮੇਟੀ ਦੀ ਨਾ ਤਾਂ ਇਹਨਾਂ ਨੇ ਕੋਈ ਮੀਟਿੰਗ ਹੋਣ ਦਿੱਤੀ ਤੇ ਨਾ ਹੀ ਉਹ ਜਿਹੜੀ ਭਰਤੀ ਸੀ ਨਾ ਤਾਂ ਇਹਨਾਂ ਨੇ ਉਹਨਾਂ ਤੋਂ ਪੁੱਛ ਕੇ ਕੀਤੀ ਤੇ ਨਾ ਹੀ ਉਹਨਾਂ ਦੀ ਨਿਗਰਾਨ ਹੇਠ ਕੀਤੀ।
ਹੂੰ ਜੀ
ਇਹ ਜਿਹੜੀ ਭਰਤੀ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ ਹੈ ਤੇ ਇਹੋ ਜਿਹੀਆਂ ਭਰਤੀਆਂ ਇਹਨਾਂ ਨੇ ਕਈ ਵਾਰ ਕੀਤੀਆਂ ਹੋਣਗੀਆਂ। ਇਹ ਸਿੱਖੀ ਸਿਧਾਂਤਾਂ, Akali dal ਜਾਂ ਆਪਾਂ ਕਹਿ ਸਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਅਨੁਸਾਰ ਬਿਲਕੁਲ ਨਹੀਂ ਹੈ। ਤੇ ਮੈਂ ਸੰਗਤ ਨੂੰ ਇਹ ਵੀ ਦੱਸ ਦਿਆਂ ਕਿ ਬਾਦਲ ਕਿਆਂ ਨੇ ਸ਼੍ਰੋਮਣੀ Akali dal ਨੂੰ Akali dal ਵੀ ਨਹੀਂ ਰਹਿਣ ਦਿੱਤਾ।
ਹੂੰ ਹੂੰ
ਇਹਨਾਂ ਨੇ ਉੱਨੀ ਸੌ ਚੁਰਾਨਵੇਂ ਵਿੱਚ Akali dal ਨੂੰ ਪੰਜਾਬੀ ਦਲ, ਪੰਜਾਬੀ ਪਾਰਟੀ ਬਣਾ ਦਿੱਤੀ। ਪੰਜਾਬੀ ਦਲ ਤੋਂ ਇੱਕ ਬਾਦਲ ਦਲ ਬਣਿਆ, ਬਾਦਲ ਦਲ ਤੋਂ ਦੋ ਹਜ਼ਾਰ ਪੰਦਰਾਂ ਵਿੱਚ ਇਹ ਬੇਅਦਬੀ ਦਲ ਬਣ ਗਿਆ।
ਹੂੰ
ਤੇ ਜਿਸ ਤਰੀਕੇ ਨਾਲ ਇਹਨਾਂ ਨੇ ਸਿਰਸੇ ਵਾਲੇ ਨੂੰ ਮਾਫੀ ਦਵਾਈ, ਇਹ ਇੱਕ ਸਿਰਸਾ ਦਲ ਬਣ ਗਿਆ। ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਬਦਮਾਸ਼, ਉਹ ਸਾਰੇ ਬਾਦਲ ਦਲ ਦੇ ਵਿੱਚ ਇਹ ਇੱਕ ਭਈਆ ਦਲ ਬਣ ਚੁੱਕਾ।
ਹੂੰ
ਤੇ ਪਿਛਲੇ ਦਿਨੀ ਤਾਂ ਜਥੇਦਾਰ ਗਿਆਨੀ Raghubir Singh ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ Akali dal ਨਹੀਂ, ਇਹ ਭਗੌੜਾ ਦਲ ਹੈ।
ਹੂੰ
ਇਹ ਜਥੇਦਾਰ ਸਾਹਿਬ ਦੇ ਬਿਆਨ ਹੈ ਕਿ ਇਹ ਭਗੌੜਾ ਦਲ ਹੈ ਤੇ ਸੱਚਮੁੱਚ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਚੁੱਕੇ ਆ।
ਹੂੰ
ਨਾ ਇਹਨਾਂ ਨੂੰ ਇਸ ਲੋਕ ਵਿੱਚ ਢੋਈ ਮਿਲਦੀ, ਨਾ ਪਰਲੋਕ ਵਿੱਚ ਜਿਹੜੀ ਢੋਈ ਮਿਲਦੀ। ਇਹਨਾਂ ਨੇ ਆਪਣਾ ਦੀਨ, ਇਮਾਨ, ਧਰਮ, ਮਰਿਆਦਾ, ਸਿਧਾਂਤ, ਉਹ ਸਾਰਾ ਕੁਝ ਜਿਹੜਾ ਆ ਉਹ ਗਵਾ ਲਿਆ ਹੋਇਆ ਹੈ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਭਾਈ ਰਣਜੀਤ ਸਿੰਘ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰਾਨੇ। ਜਿਸ ਤਰੀਕੇ ਦੇ ਨਾਲ ਇਹ ਵੱਡੇ ਸਵਾਲ ਚੁੱਕੇ ਗਏ ਨੇ, ਕਦੇ ਬਾਦਲ ਦਲ ਨੂੰ ਇਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਸਿਰਸਾ ਦਲ ਬਣਿਆ, ਵੱਖ-ਵੱਖ ਤਰੀਕੇ ਦੇ ਨਾਲ ਜੋ ਵੀ ਪ੍ਰਕਿਰਿਆਵਾਂ ਦੇ ਵਿੱਚ ਦੀ ਸ਼੍ਰੋਮਣੀ Akali dal ਲੰਘਦਾ ਰਿਹਾ, ਉਸ ਦੇ ਉੱਪਰ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਕਿੰਤੂ ਕੀਤਾ ਗਿਆ। ਕਿੰਤੂ ਤਾਂ ਕਰਕੇ ਵੱਖ-ਵੱਖ ਤਰੀਕੇ ਦੇ ਨਾਲ ਹੋ ਰਹੇ ਨੇ ਕਿਉਂਕਿ ਸ਼੍ਰੋਮਣੀ Akali dal ਦੀਆਂ ਕਾਰਗੁਜ਼ਾਰੀਆਂ ਜਿਹੜੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਉਸ ਤਰੀਕੇ ਦੇ ਨਾਲ ਨਹੀਂ ਚੱਲ ਰਹੀਆਂ ਜਿਵੇਂ ਲੋਕਾਂ ਦੇ ਮਨ ਦੇ ਵਿੱਚ ਵਲਵਲੇ ਨੇ ਕਿ ਭਾਈ ਐਦਾਂ ਚੱਲਣੀਆਂ ਚਾਹੀਦੀਆਂ ਨੇ। ਪਰ Harjinder Singh Dhami ਹੋਰਾਂ ਦਾ ਅਸਤੀਫਾ, Harjinder Singh Dhami ਹੋਰਾਂ ਦੇ ਅਸਤੀਫੇ ਤੋਂ ਬਾਅਦ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ Harjinder Singh Dhami ਹੋਰਾਂ ਦਾ ਉਸੇ ਅਸਤੀਫੇ ਦੇ ਉੱਪਰ ਅੜੇ ਰਹਿਣਾ ਬਹੁਤ ਕੁਝ, ਬਹੁਤ ਸਾਰੀਆਂ ਚੀਜ਼ਾਂ ਦੇ ਇਸ਼ਾਰੇ ਇਸ ਗੱਲ ਦੇ ਵਿੱਚੋਂ, ਇਸ ਅੜੇ ਰਹਿਣ ਦੇ ਵਿੱਚੋਂ ਮਿਲਦੇ ਦਿਖਾਈ ਦੇ ਰਹੇ ਨੇ। ਪਰ Harjinder Singh Dhami ਹੋਰਾਂ ਦੇ ਵੱਲੋਂ ਆਉਣ ਵਾਲੀ ਰਣਨੀਤੀ ਕੀ ਅਪਣਾਈ ਜਾਣੀ ਹੈ, ਕਿ ਉਹਨਾਂ ਦੇ ਵੱਲੋਂ ਬੈਕਐਂਡ ਤੋਂ ਸ਼੍ਰੋਮਣੀ Akali dal ਦਾ ਸਾਥ ਨਿਭਾਇਆ ਜਾਏਗਾ, SGPC ਦੇ ਵਿੱਚ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਾਰਵਾਈਆਂ ਜਾਂ ਫਿਰ ਸਲਾਹ ਮਸ਼ਵਰਾ ਦਿੱਤਾ ਜਾਏਗਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ Harjinder Singh Dhami ਹੋਰਾਂ ਦੇ ਵੱਲੋਂ ਅੱਜ ਸਿੰਘ ਸਾਹਿਬ ਗਿਆਨੀ Raghubir Singh ਹੋਰਾਂ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ ਆ। ਮੁਲਾਕਾਤ ਚੰਦ ਕੁ ਮਿੰਟਾਂ ਦੀ ਸੀ, ਹੋ ਸਕਦਾ ਫਤਿਹ ਦੀ ਸਾਂਝ ਤੋਂ ਬਾਅਦ ਹਾਲਚਾਲ ਹੀ ਪੁੱਛਿਆ ਗਿਆ ਹੋਵੇ, ਪਰ ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਅਪੀਲ ਜ਼ਰੂਰ ਕੀਤੀ ਗਈ ਹੈ। ਅਪੀਲ ਕਰਨ ਵਾਲੇ ਸਿੰਘ ਸਾਹਿਬ ਗਿਆਨੀ Raghubir ਸਿੰਘ ਸਣੇ ਤਮਾਮ ਉਹਨਾਂ ਲੋਕਾਂ ਦਾ ਕਹਿੰਦੇ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਵੱਲੋਂ ਇਹ ਮਨ ਦੇ ਵਿੱਚ ਰੱਖਿਆ ਗਿਆ ਕਿ ਭਾਈ ਮੈਂ ਇਸ ਸੇਵਾ ਨੂੰ ਨਿਭਾ ਸਕਦਾ, ਪਰ ਉਹ ਕਹਿੰਦੇ ਕਿ ਮੇਰੇ ਹੱਥ ਖੜੇ ਨੇ ਭਾਈ, ਮੈਂ ਇਸ ਸੇਵਾ ਨੂੰ ਨਿਭਾਉਣ ਦੇ ਹੁਣ ਯੋਗ ਨਹੀਂ ਰਿਹਾ, ਜਾਂ ਫਿਰ ਕਹਿ ਲਈਏ ਕਿ ਉਹ ਆਪਣੀ ਇਸ ਸੇਵਾ ਤੋਂ ਪਿੱਛੇ ਹਟਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੇਰਾ ਅਸਤੀਫਾ ਉਸੇ ਤਰੀਕੇ ਬਰਕਰਾਰ ਹੈ। ਆਉਣ ਵਾਲੇ ਕੱਲ ਨੂੰ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਪਈਆਂ ਨੇ। ਉਸ ਨੂੰ ਕਿਤੇ ਨਾ ਕਿਤੇ ਵੱਡੇ ਸਵਾਲਾਂ ਦੇ ਵਿੱਚ ਘੇਰੇ ਦੇ ਵਿੱਚ ਲਿਆ ਜਾ ਸਕਦਾ, ਕਿਉਂਕਿ ਸ਼੍ਰੋਮਣੀ Akali dal ਨੂੰ ਵੀ ਹੁਣ ਇੱਕ ਤਰੀਕੇ ਦੇ ਨਾਲ ਵਕਤ ਪੈਂਦਾ ਨਜ਼ਰ ਆ ਰਿਹਾ ਹੈ। ਇੱਕ ਤਾਂ ਸੱਤ ਮੈਂਬਰੀ ਕਮੇਟੀ ਤੋਂ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ, ਉਹਦੇ ਵੱਲੋਂ ਹੁਣ ਕੁਝ ਹੀ ਦਿਨਾਂ ਦੇ ਵਿੱਚ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਣੀ ਹੈ। ਬੀਤੇ ਕੱਲ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਗਿਆ ਕਿ ਭਾਈ ਸਾਡੀ ਭਰਤੀ ਭਰਤੀ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਣੀ ਹੈ, ਉਹ ਕੋਈ ਭਰਤੀ ਨਹੀਂ। ਉਹ ਕਹਿੰਦੇ ਜਿਹੜਾ ਕੰਮ ਕਰਨਾ ਸੀ ਉਹ ਤਾਂ ਹੋਇਆ ਪਿਆ। ਪਰ ਇਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਪੰਥ ਜਾਣਦਾ ਕਿ ਇਹਦੇ ਵੱਲੋਂ ਕਿਹੜੀ ਭਰਤੀ ਕਿਸ ਤਰੀਕੇ ਦੇ ਨਾਲ ਕਿਵੇਂ ਕੀਤੀ ਗਈ ਹੈ। ਉਹ ਕਹਿੰਦੇ ਕਿ ਇਹਨਾਂ ਦੇ ਮਨ ਦੇ ਵਿੱਚ ਡਰ ਹੈ, ਇਹਨਾਂ ਦੇ ਮਨ ਦੇ ਵਿੱਚ ਭੈ ਹੈ ਕਿ ਜੇਕਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ, ਭਰਤੀ ਕਮੇਟੀ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਸਹੀ ਕਾਰਵਾਈਆਂ ਕਰ ਦਿੱਤੀਆਂ ਗਈਆਂ ਜਿਹੜੀਆਂ ਕਿ ਪੰਥ ਚਾਹੁੰਦਾ ਹੈ, ਤਾਂ ਫਿਰ ਸ਼੍ਰੋਮਣੀ Akali dal ਖੁੱਡੇ ਲਾਈਨ ਲੱਗ ਸਕਦੀ ਹੈ। ਕਹਿੰਦੇ ਇਹਦਾ ਡਰ ਉਹਨਾਂ ਨੂੰ ਸਤਾ ਰਿਹਾ, ਇਸ ਕਰਕੇ ਇਹ ਤਿਲ ਮਿਲਾਏ ਪਏ ਨੇ। ਆ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਨੇ, ਪਰ ਇਹਨਾਂ ਦਾ ਅੰਤ ਕੀ ਹੈ, ਇਹਨਾਂ ਦਾ ਕਹਿ ਲਈਏ ਆ ਮੁਕਾ ਕੀ ਹੈ, ਇਹਨਾਂ ਦਾ ਇਹ ਪੈਦਾ ਹੋਇਆ ਖਲਾ ਜਿਹੜਾ ਇਹਦੇ ਹੱਲ ਹੀਲੇ ਕੀ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ Harjinder Singh Dhami ਹੋਰਾਂ ਦਾ ਬਿਆਨ ਜਿਹੜਾ